ਅੱਜ ਆਪਾਂ ਗੱਲ ਕਰਾਂਗੇ ਸਨ 528 ਦੀ ਦਹਾਕੇ ਦੀ, ਜਿਸ ਸਮੇਂ ਇਸ ਧਰਤੀ ਦੇ ਉੱਤੇ, ਇਸ ਸੰਸਾਰ ਦੇ ਉੱਤੇ ਬੁੱਧ ਧਰਮ ਦਾ ਜਿਹੜਾ ਨੀਂਹ ਪੱਥਰ ਜਿਹੜਾ ਸੀਗਾ ਰੱਖਿਆ ਗਿਆ। ਸੋ ਉਸ ਦੇ ਬਾਰੇ ਅੱਜ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਤੇ ਨਾਲ ਨਾਲ ਜਿਹੜਾ ਕੈਨੇਡਾ ਦੇ ਵਿੱਚ ਇੱਕ 1700 ਏਕੜ ਦੇ ਵਿੱਚ ਜਿਹੜਾ ਟੈਂਪਲ ਬਣਿਆ ਹੋਇਆ, ਜਿਹਦਾ ਨਾਮ ਹੈਗਾ ਵਿਟੂਈ ਸ਼ੈਨ, ਤੇ ਉਸ ਇਲਾਕੇ ਦੇ ਵਿੱਚ ਆਪਾਂ ਅੱਜ ਆਏ ਹਾਂ ਤੇ ਤੁਹਾਨੂੰ ਅੱਜ ਉਸ ਇਲਾਕੇ ਦੇ ਵਿੱਚ ਪੂਰਾ ਐਕਸਪਲੋਰ ਕਰਕੇ ਤੁਹਾਨੂੰ ਇਹਦਾ ਇਤਿਹਾਸ ਦੱਸਾਂਗੇ ਤੇ ਇਹ ਕਿਸ ਤਰੀਕੇ ਦਾ ਅੰਦਰੋਂ ਸਿਸਟਮ ਬਣਿਆ ਹੋਇਆ, ਜੋ ਵੀ ਇਹਦਾ ਹੈਗਾ ਅੱਜ, ਤੇ ਇਸ ਜਿਹੜਾ ਧਰਮ ਦੇ ਵਿੱਚ ਕੀ ਖਾਸੀਅਤ ਹੈ ਤੇ ਇਸ ਧਰਮ ਦੇ ਜਿਹੜੇ ਕੀ ਨਿਯਮ ਨੇ। ਤੇ ਆਪਾਂ ਚੱਲਦੇ ਹੁਣ ਅੱਗੇ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਨਾਲ ਨਾਲ। ਤੇ ਪਲੀਜ਼ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕਿੱਦਾਂ ਦੀ ਸਾਡੀ ਇਹ ਵੀਡੀਓ ਜਰੂਰ ਲੱਗੀ। ਤੁਸੀਂ ਜਿਹੜਾ ਇਹ ਸਟਰਕਚਰ ਜਿੰਨਾ ਵੀ ਮੇਰੇ ਅੱਗੇ ਦੇਖ ਰਹੇ ਹੋਵੋਗੇ, ਇਹ ਸਾਰਾ ਦਾ ਸਾਰਾ ਜਿਹੜਾ ਸਿਸਟਮ ਹੈਗਾ ਪੂਰਾ ਚਾਈਨਾ ਤੋਂ ਇਹ ਨਾ ਲਿਆਂਦਾ ਗਿਆ ਹੈ। ਚਾਈਨਾ ਤੋਂ ਹੀ ਜਿਹੜੀਆਂ ਚੀਜ਼ਾਂ ਬਣ ਕੇ ਇਸ ਜਗ੍ਹਾ ਦੇ ਉੱਤੇ ਲੈ ਕੇ ਆਂਦੀਆਂ ਗਈਆਂ ਨੇ ਤੇ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਖੂਬਸੂਰਤ ਨੇ। ਤੇ ਹੁਣ ਆਪਾਂ ਚੱਲਦੇ ਹਾਂ। ਜਿਹੜੇ ਇਹ ਤੁਸੀਂ ਇੱਥੇ ਹਾਥੀ ਦੇਖ ਰਹੇ ਹੋ, ਇਹ ਸਾਰੇ ਹੀ ਇੱਥੇ ਇਹਨਾਂ ਨੇ ਜਿਹੜੇ ਚਾਈਨਾ ਤੋਂ ਲਿਆਂਦੇ ਹੋਏ ਨੇ ਤੇ ਬਹੁਤ ਹੀ ਖੂਬਸੂਰਤ ਕਲਾਕਾਰੀ ਜਿਹੜੀ ਇਹਦੇ ਤੇ ਹੋਈ ਪਈ ਹੈ ਤੇ ਮੀਂਹ ਦਾ ਮਾਹੌਲ ਹੈ ਜਿਹੜਾ ਇੱਥੇ ਪੂਰਾ ਬਣ ਕੇ ਹਟਿਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ।
ਜਿਹੜੀ ਵੀ ਇਹ ਮੂਰਤੀ ਹੈਗੀ ਹੈ, ਲਾਈਕ ਹਾਥੀ ਦੀ ਹੈ ਨਾ, ਜਿਹੜਾ ਵੀ ਇਹਨਾਂ ਨੇ ਸਟੈਚੂ ਖੜਾ ਕੀਤਾ ਹੋਇਆ ਹੈ, ਇਹ ਸਪੈਸ਼ਲ ਚਾਈਨਾ ਤੋਂ ਬਣ ਕੇ ਆਇਆ ਹੈ। ਤੇ ਹੁਣ ਇੱਥੇ ਲੋਕ ਮਤਲਬ ਕਿ ਪੈਸੇ ਇੱਥੇ ਉਹਦੇ ਜਿਹੜਾ ਮੱਥੇ ਆ, ਮੱਥੇ ਤੇ ਰੱਖ ਕੇ ਜਾਂਦੇ ਤਾਂ ਕਿ ਉਹਨਾਂ ਦੀ ਵਿਸ਼ਿਜ਼ ਪੂਰੀਆਂ ਹੋ ਸਕਣ।
ਤੇ ਤੁਸੀਂ ਇੱਥੇ ਜੇ ਕੋਈ ਵੀ ਆਪਦੀ ਵਿਸ਼ਿਜ਼ ਹੈ ਹਨਾ, ਉਹ ਪੂਰੀਆਂ ਕਰਾਉਣੀਆਂ ਨੇ
ਤੇ ਉਹਦੀ ਸੁੰਡ ਤੇ ਵੀ ਰੱਖਿਆ ਹੋਇਆ ਉਹਨਾਂ ਨੇ ਪੈਸੇ।
ਹਾਂ, ਤਾਂ ਫਿਰ ਤੁਸੀਂ ਆਪਣੇ ਸਿੱਕੇ ਕੱਢੋ ਜੇਬਾਂ ਚੋਂ ਤੇ ਇੱਥੇ ਰੱਖੋ ਫਿਰ। ਤੇ ਜੋ ਤਾਂ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ।
ਯੈਸ।
ਤੇ ਜੋ ਕਿ ਲਾਫਿੰਗ ਬੁੱਢਾ ਨਾਮ ਦੀ ਦੇ ਨਾਮ ਨਾਲ ਹੈ।
ਸੋ ਅਸੀਂ ਹੁਣ ਜਾ ਰਹੇ ਹਾਂ ਲਾਫਿੰਗ ਬੁੱਢਾ ਵਾਲੀ ਸਾਈਡ। ਤੁਸੀਂ ਦੇਖ ਸਕਦੇ ਹੋ ਕਿੰਨੀ ਹੀ ਜ਼ਿਆਦਾ ਵੱਡੀ ਮੂਰਤੀ ਹੈ। ਇਹ ਕੁਝ ਟਨ ਦੇ ਵਿੱਚ ਇੱਥੇ ਰੱਖੀ ਹੋਈ ਹੈ, ਮੇਬੀ 240 ਟਨ ਦੀ ਇੱਥੇ ਮੂਰਤੀ ਰੱਖੀ ਹੋਈ ਹੈ ਉਹਨਾਂ ਨੇ। ਇਹ ਵੀ ਸਿਰਫ ਚਾਈਨਾ ਤੋਂ ਆਈ ਹੈ, ਇਹ ਇੱਥੇ ਨਹੀਂ ਇਹਨਾਂ ਨੇ ਬਣਾਈ ਹੈਗੀ, ਚਾਈਨਾ ਤੋਂ ਹੀ ਲਿਆ ਕੇ ਇੱਥੇ ਰੱਖੀ ਗਈ ਹੈ। ਤੇ ਜਿਹੜਾ ਬੁੱਢਾ, ਲਾਫਿੰਗ ਬੁੱਢਾ ਦਾ ਜਿਹੜਾ ਮੇਨ ਉਹ ਹੁੰਦਾ ਹੈ, ਪੋਜ਼ਿਟਿਵਿਟੀ ਦਾ ਹੁੰਦਾ ਹੈ, ਠੀਕ ਹੈ। ਤੇ ਇਹ ਤਾਂ ਕਰਕੇ ਲੋਕੀ ਘਰੇ ਵੀ ਮੂਰਤੀ ਰੱਖਦੇ ਨੇ ਛੋਟੀ ਛੋਟੀਆਂ, ਬਟ ਤੁਸੀਂ ਆ ਦੇਖ ਸਕਦੇ ਕਿੰਨੀ ਸੋਹਣੀ ਮੂਰਤੀ ਹੈ ਇਹ।
ਪੂਰੀ ਬਾਕਮਾਲ ਮੂਰਤੀ ਹੈ।
ਸੋ ਆਹ ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਵੁਡਨ ਪੈਡਸ, ਇੱਥੇ ਵਿਸ਼ਿਜ਼ ਲਿਖੀਆਂ ਜਾਂਦੀਆਂ ਨੇ ਤੇ ਕਾਰਨ ਇਹ ਹੈ ਕਿ ਇੱਥੇ ਜੋ ਵੀ ਆਉਂਦਾ, ਮੱਥਾ ਟੇਕਦਾ ਤੇ ਆਪਣੀ ਵੁਡਨ ਪੈਡ ਇੱਥੇ ਬਾਈ ਕਰਕੇ ਵਿਸ਼ਿਜ਼ ਲਿਖ ਕੇ ਜਾਂਦਾ ਹੈ, ਕਿਉਂਕਿ ਇੱਥੇ ਚਾਰ ਵਾਰੀ ਪਾਠ ਹੁੰਦਾ। ਚਾਰ ਵਾਰੀ ਪਾਠ ਕਰਨ ਤੋਂ ਬਾਅਦ ਜਿਹੜੀ ਅਰਦਾਸ ਹੁੰਦੀ ਹੈ ਇਹਨਾਂ ਦੀ, ਉੱਥੇ ਵਿਸ਼ਿਜ਼ ਲਿੱਤੀਆਂ ਜਾਂਦੀ ਹੈ ਤਾਂ ਕਿ ਉਹਨਾਂ ਦੀ ਮਨੋਕਾਮਨਾ ਛੇਤੀ ਤੋਂ ਛੇਤੀ ਪੂਰੀ ਹੋ ਸਕੇ। ਸੋ ਇਸ ਟੈਂਪਲ ਦਾ ਨਾਮ ਹੈਗਾ ਵਟੂਈ ਸ਼ੈਨ ਤੇ ਤਿੱਬਤ ਦੇ ਵਿੱਚ ਚਾਰ ਪਹਾੜੀਆਂ ਸੀਗੀਆਂ, ਪਵਿੱਤਰ ਪਹਾੜੀਆਂ, ਜਿਨ੍ਹਾਂ ਵਿੱਚੋਂ ਇੱਕ ਪਹਾੜੀ ਦਾ ਨਾਮ ਸੀਗਾ ਵਟੂਈ ਸ਼ੈਨ। ਉਸ ਦੇ ਨਾਂ ਤੋਂ ਹੀ ਕੈਨੇਡਾ ਦੇ ਵਿੱਚ ਵਟੂਈ ਸ਼ੈਨ ਦਾ ਇੱਕ ਟੈਂਪਲ ਬਣਿਆ। ਉਹ ਉਵੇਂ ਹੀ ਪਹਾੜੀਆਂ ਦੇ ਵਿੱਚ ਬਣਾਇਆ ਗਿਆ। ਤੁਸੀਂ ਅਗਰ ਦੇਖੋਗੇ, ਵਿਊ ਬਹੁਤ ਹੀ ਜ਼ਿਆਦਾ ਸੋਹਣਾ, ਐਂ ਲੱਗਦਾ ਕਿ ਉਹ ਪਹਾੜਾਂ ਦੇ ਵਿੱਚ ਬਣਿਆ ਹੋਇਆ ਤੇ ਉਵੇਂ ਹੀ ਇਹਦੀ ਉੱਚੀ ਇਮਾਰਤ ਬਣਾਈ ਗਈ ਹੈ। ਹਰ ਚੀਜ਼ ਹੀ ਬਹੁਤ ਜ਼ਿਆਦਾ ਲਗਜ਼ਰੀ ਲੱਗ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਤੇ ਮੈਨੂੰ ਐਂ ਲੱਗਦਾ ਕਿ ਜਿਵੇਂ ਮੈਂ ਤਿੱਬਤ ਵਿੱਚ ਹੀ ਘੁੰਮ ਰਹੀ ਹਾਂ ਕੈਨੇਡਾ ਦੀ ਬਜਾਏ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਬੁੱਧਿਜ਼ਮ ਦਾ ਧਰਮ, ਮੇਨ ਜਿਹੜਾ ਬੁੱਧਿਜ਼ਮ ਧਰਮ ਸੀਗਾ, ਇਹਦਾ ਮੇਨ ਮੋਟਿਵ ਹੈਗਾ ਸੀਗਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਸਿੱਖੋ ਤੇ ਆਪਣੀ ਡਿਜ਼ਾਇਰਸ ਨੂੰ ਖਤਮ ਕਰੋ। ਜੋ ਵੀ ਤੁਹਾਡੀਆਂ ਇੱਛਾਵਾਂ ਹੈਗੀਆਂ ਨੇ, ਉਹਨਾਂ ਨੂੰ ਖਤਮ ਕਰੋ, ਤਾਂ ਹੀ ਤੁਸੀਂ ਖੁਸ਼ ਰਹਿ ਸਕਦੇ ਹੋ, ਠੀਕ ਹੈ? ਜਿੰਨੀਆਂ ਤੁਸੀਂ ਇੱਛਾਵਾਂ ਪਾਲੀ ਜਾਓਗੇ, ਉਵੇਂ ਹੀ ਤੁਸੀਂ ਓਨਾ ਹੀ ਦੁੱਖ ਪਾਉਣਾ ਸ਼ੁਰੂ ਕਰੋਗੇ, ਕਿਉਂਕਿ ਇਹ ਹੁੰਦਾ ਤਾਂ ਐਵੇਂ ਹੀ ਹੈ ਕਿ ਆਪਾਂ ਦੇਖਦੇ ਹਾਂ ਕਿ ਇੱਕ ਬੰਦੇ ਕੋਲ ਚੀਜ਼ ਹੈਗੀ ਆ ਤਾਂ ਆਪਾਂ ਕਹਿੰਦੇ ਹਾਂ ਆਪਣੇ ਕੋਲ ਨਹੀਂ ਹੈਗੀ ਚੀਜ਼, ਤਾਂ ਉੱਥੇ ਫਿਰ ਆਪਾਂ ਉਸ ਚੀਜ਼ ਦੇ ਪਿੱਛੇ ਲੱਗ ਜਾਂਦੇ ਹਾਂ, ਹੈ ਨਾ? ਤੇ ਜਿਹਦੇ ਕਰਕੇ ਆਪਾਂ ਆਪਣੇ ਜੋ ਵੀ ਆਪਣੇ ਧਰਮ ਨੂੰ ਭੁੱਲ ਜਾਂਦੇ ਹਾਂ, ਹੈ ਨਾ? ਵੀ ਕਈ ਵਾਰੀ ਆਪਾਂ ਉਹ ਚੀਜ਼ਾਂ ਨੂੰ ਪਾਉਣ ਲਈ ਕੁਝ ਗਲਤ ਕੰਮ ਵੀ ਕਰਦੇ ਹਾਂ। ਤੇ ਬੁੱਧਿਜ਼ਮ ਧਰਮ ਦੇ ਵਿੱਚ ਸਪੈਸ਼ਲ ਇਹ ਕਿਹਾ ਹੈ ਕਿ ਆਪਣੀਆਂ ਜਿਹੜੀਆਂ ਇੱਛਾਵਾਂ ਨੇ, ਉਹਨਾਂ ਨੂੰ ਤੁਸੀਂ ਮਾਰੋ। ਤੋ ਜਿਹੜੀ ਵੀ ਬੁੱਧਿਸਟ ਐਸੋਸੀਏਸ਼ਨ ਸੀਗੀ, ਉਹਨਾਂ ਨੇ ਸੋਚਿਆ ਕਿ ਕੋਈ ਐਸਾ ਟੈਂਪਲ ਬਣਾਇਆ ਜਾਵੇ ਜਿਹਦਾ ਆਲਾ ਦੁਆਲਾ ਹਰਿਆਲੀ ਨਾਲ ਭਰਿਆ ਹੋਵੇ ਤੇ ਲੋਕ ਉੱਥੇ ਆ ਕੇ ਮੈਡੀਟੇਸ਼ਨ ਕਰ ਸਕਣ। ਤਾਂ ਉਹਨਾਂ ਨੇ ਪੀਟਰਬਰੋ ਦੇ ਵਿੱਚ ਇਹ ਜਗ੍ਹਾ ਚੁਣੀ, ਜਿਹੜੀ ਕਿ 1700 ਏਕੜ ਉਹਨਾਂ ਨੂੰ ਅਲੋਟ ਹੋਈ ਸੀਗੀ, ਬਟ 530 ਏਕੜ ਹੀ ਹਜੇ ਯੂਜ਼ ਕੀਤੀ ਗਈ ਹੈ ਵਟੂਈ ਸ਼ੈਨ ਮੰਦਿਰ ਲਈ। ਹੋਰ ਬੁੱਧਿਸਟ ਟੈਂਪਲ ਜਿਹੜੇ ਵੀ ਤਿੱਬਤ ਦੇ ਵਿੱਚ ਬਣੇ ਹੋਏ ਹੈ ਜਾਂ ਨੇਪਾਲ ਦੇ ਵਿੱਚ ਬਣੇ ਹੋਏ ਹੈ, ਤੇ ਉਹਨਾਂ ਦੇ ਵਿੱਚ ਵੀ ਤੁਸੀਂ ਆਹ ਵੀਲਸ ਵਗੈਰਾ ਦੇਖੋਗੇ, ਤੇ ਇਸੇ ਤਰ੍ਹਾਂ ਇਸ ਟੈਂਪਲ ਦੇ ਵਿੱਚ ਵੀ ਵੀਲਸ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦਾ ਮੇਨ ਕੰਮ ਹੈਗਾ ਤੁਹਾਨੂੰ ਬੁਰੀਆਂ ਆਤਮਾਵਾਂ ਤੋਂ ਬਚਾਉਣਾ ਤੇ ਜੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਅਗਰ ਤੁਹਾਡੀਆਂ ਰੁਕਾਵਟਾਂ ਆਉਣ ਵਾਲੀਆਂ ਤਾਂ ਉਹਨਾਂ ਨੂੰ ਬਚਾਉਣਾ। ਤੇ ਇਹ ਵੀਲਸ ਦੇ ਉੱਤੇ ਮੰਤਰ ਵਗੈਰਾ ਕੁਝ ਲਿਖਿਆ ਹੋਇਆ ਤੇ ਪਿੱਛੇ ਪਾਠ ਚੱਲ ਵੀ ਰਿਹਾ ਤੇ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਦੇਖ ਕੇ ਨਾ ਸਕੂਨ ਜਿਹਾ ਮਿਲ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਸੋਹਣਾ।
ਮੇਰੀ ਉਹਨਾਂ ਸਾਰਿਆਂ ਨੂੰ ਐਡਵਾਈਸ ਹੈ ਜਿਹੜੇ ਵੀਡੀਓ ਦੇਖ ਰਹੇ ਨੇ, ਪਲੀਜ਼ ਇੱਥੇ ਜ਼ਰੂਰ ਆਇਓ, ਠੀਕ ਹੈ? ਤੇ ਕਿਉਂਕਿ ਇਸ ਜਗ੍ਹਾ ਦੇ ਉੱਤੇ ਆਉਣ ਦੇ ਨਾਲ ਤੁਹਾਨੂੰ ਦੁਨੀਆਦਾਰੀ ਤੋਂ ਜਿਹੜਾ ਨਾ ਥੋੜ੍ਹਾ ਅਲੱਗ ਜਿਹਾ ਐਕਸਪੀਰੀਅੰਸ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਜੇ ਤੁਸੀਂ ਮੈਡੀਟੇਸ਼ਨ ਕਰਨਾ, ਉਹਦੇ ਲਈ ਸਭ ਤੋਂ ਵਧੀਆ ਜਗ੍ਹਾ ਹੈ, ਤਾਂ ਜੋ ਤੁਹਾਨੂੰ ਵਧੀਆ ਲੱਗੇ।
ਸੋ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਉਹ ਦਿਖਾਉਂਦੇ ਹਾਂ। ਬੁੱਧ ਧਰਮ ਦੀ ਜਿਹੜੀ ਸ਼ੁਰੂਆਤ ਸੀਗੀ ਲੁੰਬਿਨੀ ਸ਼ਹਿਰ ਤੋਂ, ਜੋ ਕਿ ਤਿੱਬਤ ਦੇ ਵਿੱਚ ਇੱਕ ਬਹੁਤ ਹੀ ਜਿਹੜਾ ਮਸ਼ਹੂਰ ਇਲਾਕਾ ਹੈ, ਉਸ ਇਲਾਕੇ ਤੋਂ ਹੋਈ ਸੀਗੀ। ਸੋ ਗੌਤਮ ਬੁੱਧ ਜੀ ਜਿਹੜੇ ਸੀਗੇ, ਇੱਕ ਬੜੇ ਹੀ ਰਈਸ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ, ਜਿਸ ਦੇ ਚੱਲਦੇ ਨਜ਼ਰ ਉਹਨਾਂ ਨੇ ਇੱਕ ਪੰਡਤ ਜੀ ਤੋਂ ਜਿਹੜੇ ਪੁੱਛਿਆ ਕਿ ਹਾਂ, ਮੇਰਾ ਜਿਹੜਾ ਬੇਟਾ ਹੈ ਉਹ ਅੱਗੇ ਫਿਊਚਰ ਦੇ ਵਿੱਚ ਉਹ ਕੀ ਕੰਮ ਜਾਂ ਕੀ ਕੀ ਬਣੇਗਾ। ਤਾਂ ਉਹਨਾਂ ਨੇ ਜਿਹੜੀ ਐਡਵਾਈਸ ਦਿੱਤੀ ਸੀ, ਜਾਂ ਤਾਂ ਇਹ ਬੁੱਧਿਸਟ ਬਣੇਗਾ ਜਾਂ ਫਿਰ ਇਹ ਕਿੰਗ ਬਣੇਗਾ। ਸੋ ਇਸ ਦੇ ਚੱਲਦੇ ਨਜ਼ਰ ਉਹਨਾਂ ਨੇ ਕੀ ਕੀਤਾ ਕਿ 29 ਸਾਲ ਉਹਨਾਂ ਨੂੰ ਆਪਣੇ ਅੰਦਰ ਰਾਜ ਭਾਗ ਦੇ ਵਿੱਚ ਹੀ ਰੱਖਿਆ, ਪੂਰਾ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੂੰ ਬਾਹਰਲੀ ਦੁਨੀਆ ਦੇ ਨਾਲੋਂ ਕੋਈ ਵੀ ਉਹਨਾਂ ਦਾ ਤਾਲੁਕ ਸੀਗਾ ਜਿਹੜਾ ਨਹੀਂ ਸੀਗਾ। ਜਿਹਦੇ ਚੱਲਦੇ ਨਜ਼ਰ ਫਿਰ ਜਦੋਂ 29 ਸਾਲ ਬਾਅਦ ਗੌਤਮ ਬੁੱਧ ਜੀ ਨੇ ਜਦੋਂ ਇਹ ਆਪਣਾ ਰਾਜ ਭਾਗ ਛੱਡ ਕੇ, ਆਪਣਾ ਜਦੋਂ ਛੱਡ ਕੇ ਬਾਹਰ ਨਿਕਲੇ, ਤਾਂ ਫਿਰ ਉਹ ਆਪਣਾ ਰਾਜ ਭਾਗ ਛੱਡ ਕੇ ਜਦੋਂ ਬਾਹਰ ਨਿਕਲੇ ਤਾਂ ਜੋ ਫਿਰ ਉਹਨਾਂ ਨੇ ਇੱਕ ਵੱਖਰੀ ਦੁਨੀਆ ਦੇਖੀ, ਜਿਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਪ੍ਰਕਾਰ ਦੇ ਜਿਹੜੇ ਲੋਕ ਵੀ ਦੇਖੇ ਤੇ ਕਈ ਪ੍ਰਕਾਰ ਦੇ ਜਿਹੜੇ ਜਾਨਵਰ ਵੀ ਦੇਖੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਈ ਜਿੱਦਾਂ ਕਿ ਕਈਆਂ ਦੀ ਡੈਥ ਹੁੰਦੀ ਦੇਖੀ, ਕਈਆਂ ਦੇ ਸੱਟਾਂ ਫੇਟਾਂ ਲੱਗੀਆਂ ਦੇਖੀਆਂ, ਜਾਂ ਕਈ ਐਸੇ ਜਾਨਵਰ ਸੀਗੇ ਸੜਕਾਂ ਦੇ ਵਿੱਚ ਜਿਵੇਂ ਰੁਲਦੇ ਫਿਰਦੇ ਪਏ ਸੀਗੇ। ਤੋ ਇਹਨਾਂ ਤੋਂ ਉਹਨਾਂ ਦਾ ਜਿਹੜਾ ਮਨ ਸੀਗਾ ਬਹੁਤ ਹੀ ਜਿਹੜਾ ਪ੍ਰਭਾਵਿਤ ਹੋਇਆ ਤੇ ਜਿਸ ਦੇ ਕਰਕੇ ਫਿਰ ਉਹਨਾਂ ਨੇ ਇੱਕ ਆਪਣਾ 6 ਸਾਲ ਦੀ ਜਿਹੜੀ ਤਪੱਸਿਆ ਸੀਗੀ ਜਿਹੜੀ ਕੀਤੀ, ਉਹ ਬਿਹਾਰ ਦੇ ਇੱਕ ਇਲਾਕੇ ਦੇ ਵਿੱਚ ਕੀਤੀ ਸੀਗੀ। ਸੋ ਉਸ ਇਲਾਕੇ ਦੇ ਵਿੱਚ ਉਹਨਾਂ ਨੇ ਦਰਖਤ, ਪਿੱਪਲ ਦਾ ਦਰਖਤ ਸੀਗਾ, ਪਿੱਪਲ ਦੇ ਦਰਖਤ ਦੇ ਹੇਠਾਂ ਉਹਨਾਂ ਨੇ ਆਪਣੇ ਜਿਹੜੀ 6 ਸਾਲ ਤਪੱਸਿਆ ਕੀਤੀ ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਗਿਆਨ ਦੀ ਜਿਹੜੀ ਪ੍ਰਾਪਤੀ ਹੋਈ ਉਹਨਾਂ ਨੂੰ, ਤੇ ਨਾਲ ਹੀ ਫਿਰ ਉਹਨਾਂ ਨੇ ਉਸ ਗਿਆਨ ਦੇ ਨਾਲ ਲੋਕਾਂ ਨੂੰ ਆਪਣਾ ਵਿਚਾਰ ਜਿਹੜੇ ਹੈਗੇ ਆ ਦੇਣੇ ਸ਼ੁਰੂ ਕੀਤੇ ਕਿ ਜਿਹੜੀ ਮੋਹ ਮਾਇਆ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਆਪਾਂ ਕਿਸੇ ਤੋਂ ਐਕਸਪੈਕਟੇਸ਼ਨ ਕਹਿੰਦੇ ਹਾਂ ਜੇ, ਠੀਕ ਹੈ, ਦੁਨੀਆਦਾਰੀ ਵਾਲੀ ਜਿਹੜੀ ਮੈਂ ਗੱਲ ਕਰਦੇ ਆਪਾਂ, ਉਹਨਾਂ ਚੀਜ਼ਾਂ ਤੋਂ ਉਹਨਾਂ ਨੇ ਹਟ ਕੇ ਤੁਹਾਨੂੰ ਦੁਨੀਆ ਜੀਣ ਦਾ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਜੇ ਆਪਾਂ ਚੀਜ਼ਾਂ ਨੂੰ ਆਪਾਂ ਹਟ ਕੇ ਥੋੜ੍ਹਾ ਚੱਲਾਂਗੇ ਤਾਂ ਵੀ ਜਿਹੜੀ ਆਪਣੀ ਜਿਹੜੀ ਮਨ ਦੀ ਸੰਤੁਸ਼ਟੀ ਹੈ ਉਹ ਵਧੀਆ ਹੋਏਗੀ। ਇਸ ਕਰਕੇ ਤੁਸੀਂ ਹੁਣ ਅੱਜ ਦੇਖਿਆ ਹੀ ਹੋਏਗਾ ਸਾਰੇ ਵਲੌਗ ਦੇ ਵਿੱਚ ਕਿ ਜਿਹੜੀ ਇੱਥੇ ਸ਼ਾਂਤੀ ਹੈ, ਸ਼ਾਂਤ ਇਲਾਕਾ ਹੈ, ਕਿਉਂ ਐਸੇ ਇੱਥੇ ਚੁਣਿਆ ਗਿਆ? ਕਿਉਂਕਿ ਇਹ ਇੱਕ ਵੱਖਰਾ ਹੀ ਕੰਸੈਪਟ ਹੁੰਦਾ ਇਹਨਾਂ ਦਾ, ਠੀਕ ਹੈ, ਜਿਹਦੇ ਨਾਲ ਕੀ ਹੁੰਦਾ ਕਿ ਤੁਸੀਂ ਜਿਵੇਂ ਮੈਡੀਟੇਸ਼ਨ ਕਰਨਾ ਹੈ ਜਾਂ ਹੋਰ, ਉਹ ਇਹਨਾਂ ਇਲਾਕਿਆਂ 'ਚ ਤੁਸੀਂ ਜਾ ਕੇ, ਜਿਵੇਂ ਬੁੱਧਿਸਟ ਵਗੈਰਾ ਜਿਹੜੇ ਹੁੰਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਮੋਸਟਲੀ, ਤੇ ਉਹ ਇੱਦਾਂ ਇਲਾਕਿਆਂ ਦੇ ਵਿੱਚ ਆ ਕੇ, ਹੈ ਨਾ, ਆਪਣਾ ਮੌਨ ਕਰਦੇ ਸੀਗੇ ਤੇ ਆਪਣਾ ਮੈਡੀਟੇਸ਼ਨ ਕਰਦੇ ਸੀਗੇ, ਜਿਹਦੇ ਨਾਲ ਉਹ ਆਪਣੇ ਆਪ ਨੂੰ ਬੜਾ ਵਧੀਆ ਫੀਲ ਕਰਦੇ ਸੀਗੇ।
ਸੋ ਹੁਣ ਆਪਾਂ ਅੰਦਰ ਚੱਲਦੇ ਹਾਂ, ਠੀਕ ਹੈ, ਜੋ ਜੋ ਤੁਹਾਨੂੰ ਹੁਣ ਦਿਖਾਉਣ ਵਾਲੀਆਂ ਚੀਜ਼ਾਂ ਨੇ।
ਸੋ ਜਿਸ ਤਰ੍ਹਾਂ ਹਿੰਦੂ ਮੰਦਿਰ ਦੇ ਵਿੱਚ ਐਂਟਰੀ ਦੇ ਵਿੱਚ ਬੈਲ ਲੱਗੀ ਹੁੰਦੀ ਹੈ ਜਿਹੜਾ ਆਪਾਂ ਟਰਨ ਕਰਕੇ ਜਾਂਦੇ ਆ, ਤੇ ਉਸੇ ਤਰ੍ਹਾਂ ਇੱਕ ਬੁੱਧਿਸਟ ਟੈਂਪਲ ਦੇ ਵਿੱਚ ਵੀ ਇੱਕ ਬੈਲ ਹੈ, ਜਿਹਦਾ ਮਤਲਬ ਹੈਗਾ ਕਿ ਤੁਸੀਂ ਆਪਣੀਆਂ ਚਿੰਤਾਵਾਂ ਜਮਾਂ ਹੀ ਛੱਡ ਦਿਓ, ਠੀਕ ਹੈ, ਤੇ ਆਪਣੇ ਕਰਮ ਚੰਗੇ ਕਰੋ ਤੇ ਲੋਕਾਂ ਤੋਂ ਵੱਧ ਤੋਂ ਵੱਧ ਬਲੈਸਿੰਗਸ ਲਓ। ਸੋ ਇਹ ਬੈਲ ਵਜਾ ਕੇ ਮਨ ਨੂੰ ਇੰਨਾ ਸ਼ਾਂਤੀ ਮਿਲ ਰਹੀ ਹੈ ਨਾ, ਤੇ ਤੁਸੀਂ ਮੈਡੀਟੇਸ਼ਨ ਆ ਕੇ ਕਰੋ। ਜੇ ਤੁਸੀਂ ਜ਼ਿਆਦਾ ਹੀ ਬਹੁਤ ਹੀ ਉਲਝੀ ਹੋਈ ਲਾਈਫ 'ਚ ਹੈਗੇ ਹੋ ਤਾਂ ਤੁਸੀਂ ਇੱਥੇ ਆਓ, ਤੁਹਾਡੀ ਲਾਈਫ ਠੀਕ ਹੋ ਜਾਏਗੀ। ਮੈਂ 100% ਗਰੰਟੀ ਦਿੰਦੀ ਹਾਂ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਹੈ। ਤੇ ਇੱਥੇ ਲਿਖਿਆ ਹੋਇਆ ਤਿੰਨ ਵਾਰੀ ਤੁਸੀਂ ਰਿੰਗ ਆ ਕਰਨੀ ਹੈ। ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ, ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ ਇਸ ਚੀਜ਼ ਨੂੰ ਵਜਾਉਣ 'ਚ। ਤੇ ਇਹਦੀ ਆਵਾਜ਼, ਉਹ ਮੈਨੂੰ ਲੱਗਦਾ 1700 ਏਕੜ ਦੇ ਵਿੱਚ ਜੇ ਜਗ੍ਹਾ ਹੈਗੀ ਹੈ ਤੇ ਕਮ ਸੇ ਕਮ 6-700 ਏਕੜ ਤੱਕ ਤਾਂ ਆਵਾਜ਼ ਜਾਂਦੀ ਹੋਏਗੀ ਇਹਦੀ। ਵਾਓ, ਮਜ਼ੇਦਾਰ ਚੀਜ਼, ਮਜ਼ੇਦਾਰ ਚੀਜ਼। ਆਲਾ ਦੁਆਲਾ ਇੰਨਾ ਸੋਹਣਾ ਆਲਾ ਦੁਆਲਾ ਹੈ, ਮਤਲਬ ਕਿ ਮੈਨੂੰ ਸਮਝ ਨਹੀਂ ਆ ਰਿਹਾ ਵੀ ਮੇਰੇ ਕੋਲ ਸੱਚੀ 'ਚ ਅੱਜ ਦੀ ਵੀਡੀਓ ਦੇ ਲਈ ਵਰਡਸ ਖਤਮ ਹੋ ਚੁੱਕੇ ਵੀ ਮੈਂ ਪਹਿਲਾਂ ਕਿਉਂ ਨਹੀਂ ਆਈ ਇਸ ਜਗ੍ਹਾ ਦੇ ਉੱਤੇ। ਮੈਂ ਸੁਣਿਆ ਬਹੁਤ ਵਾਰੀ ਸੀਗਾ, ਬਹੁਤ ਵਾਰੀ ਸੁਣਿਆ ਸੀਗਾ, ਪਰ ਅਸੀਂ ਡਿਲੇ ਕਰੀ ਜਾਂਦੇ ਸੀ, ਬਟ ਅੱਜ ਆਉਣ ਦਾ ਸਾਨੂੰ ਮੌਕਾ ਮਿਲਿਆ। ਇੱਕ ਤਾਂ ਮੌਸਮ ਵੀ ਬਹੁਤ ਜ਼ਿਆਦਾ ਸੋਹਣਾ ਹੈ ਤੇ ਪਲੱਸ ਵਿਊ ਤਾਂ ਬਹੁਤ ਹੈ ਹੀ ਹੈ ਸੋਹਣਾ। ਸੋ ਇਹ ਇੱਕ ਸੈਰੇਮਨੀ ਹੈ, I can't speak loud, ਤੇ ਇੱਥੇ ਸਲੋ ਹੀ ਤੁਸੀਂ ਬੋਲ ਸਕਦੇ ਹੋ। ਸੋ ਇਹ ਇੱਕ ਹੈਗੀ ਹੈ ਬਾਥਿੰਗ ਦਾ ਬੁੱਢਾ ਸੈਰੇਮਨੀ। ਸੋ ਤੁਸੀਂ ਇੱਥੇ ਕੀ ਕਰਨਾ ਹੈ, ਬੁੱਢਾ ਨੂੰ ਮਤਲਬ ਨਵਾਉਣਾ ਹੈ ਤਾਂ ਕਿ ਤੁਸੀਂ ਆਪਣੇ ਜਿੰਨੇ ਵੀ ਦੁੱਖ ਨੇ ਉਹ ਤੁਸੀਂ ਦੂਰ ਕਰ ਸਕੋ ਤੇ ਆਪਣੀ ਜ਼ਿੰਦਗੀ ਨੂੰ ਸੇਫ ਅਤੇ ਸੁਖਾਲੀ ਬਣਾ ਸਕੋ। ਸੋ ਇਹ ਇੱਕ ਇਹਨਾਂ ਦੀ ਸੈਰੇਮਨੀ ਹੈ ਜਿਹੜੀ ਕਿ ਹਰ ਇੱਕ ਬੁੱਧਿਸਟ ਟੈਂਪਲ ਦੇ ਵਿੱਚ ਹੁੰਦੀ ਹੈ।
ਗੌਤਮ ਬੁੱਧ ਦਾ ਜਿਹੜਾ ਮੇਨ ਮਕਸਦ ਸੀਗਾ, ਉਹਨਾਂ ਦਾ ਇਹ ਸੀਗਾ ਕਿ ਜੀਵਨ ਜਿਹੜਾ ਹੈਗਾ ਦੁਖਦਾਈ ਹੈ। ਜਿੰਨੀਆਂ ਤੁਸੀਂ ਇੱਛਾਵਾਂ ਪਾਲੋਗੇ, ਹਨਾ, ਓਨੀਆਂ ਹੀ ਤੁਹਾਡੀ ਇੱਛਾਵਾਂ ਹੋਰ ਤੁਹਾਨੂੰ ਅੱਗੇ ਮਤਲਬ ਕਿ ਦੁਖੀ ਕਰਨਗੀਆਂ, ਕਿਉਂਕਿ ਇਹ ਸੱਚ ਹੈ ਕਿ ਅੰਤ ਹਰ ਕਿਸੇ ਦਾ ਹੋਣਾ ਹੀ ਹੋਣਾ ਹੈ। ਤੇ ਇਸ ਲਈ ਆਪਣਾ ਜਿੰਨਾ ਤੁਹਾਡੇ ਸੈਟਿਸਫੈਕਸ਼ਨ ਜਿੰਨਾ ਹੈਗਾ, ਤੁਸੀਂ ਉਹ ਲੋੜਵੰਦ ਦੀਆਂ ਚੀਜ਼ਾਂ ਆਪਣੀਆਂ ਪੂਰੀਆਂ ਕਰੋ ਤੇ ਉਸ ਦੇ ਵਿੱਚ ਹੀ ਖੁਸ਼ ਰਹੋ। ਤੇ ਦੁੱਖ ਦਾ ਕਾਰਨ ਇਹਨਾਂ ਨੇ ਮੇਨ ਦੱਸਿਆ ਸੀਗਾ ਕਿ ਤ੍ਰਿਸ਼ਨਾ ਹੈਗੀ ਹੈ, ਜਿਹਦੇ ਵਿੱਚ ਲਾਲਚ ਤੇ ਇੱਛਾ ਆ ਜਾਂਦੀ ਹੈ, ਜਿਹੜੀ ਕਿ ਬਹੁਤ ਹੀ ਇੱਛਾ ਮਤਲਬ ਕਿ ਹਮੇਸ਼ਾ ਆਪਾਂ ਨੂੰ ਰਹਿੰਦੀ ਹੈ ਕਿ ਆਪਣੇ ਕੋਲ ਇਹ ਚੀਜ਼ ਹੋਵੇ, ਇਹ ਚੀਜ਼, ਆਪਾਂ ਸੰਤੁਸ਼ਟ ਰਹਿੰਦੇ ਹੀ ਨਹੀਂ ਹੈਗੇ ਕਿਸੇ ਚੀਜ਼ ਦੇ ਵਿੱਚ। ਤਾਂ ਉਹਨਾਂ ਨੇ ਇਸ ਚੀਜ਼ ਦਾ ਉਹ ਕੀਤਾ ਸੀਗਾ ਵੀ ਆਪਣੀਆਂ ਇੱਛਾਵਾਂ ਨੂੰ ਸਭ ਤੋਂ ਘੱਟ ਤੋਂ ਘੱਟ ਕਰੋ ਤੇ ਦੁੱਖ ਦਾ ਅੰਤ ਹੋ ਸਕਦਾ ਹੈ ਤੇ ਮਰਨਾ ਹਰ ਕਿਸੇ ਨੇ ਹੀ ਹੈ, ਤੇ ਆਪਣੀਆਂ ਇੱਛਾਵਾਂ ਨੂੰ ਘੱਟ ਕਰਦੇ ਹੋਏ ਇੱਕ ਸੈਟਿਸਫਾਈਡ ਜੀਵਨ ਜੀਓ। ਇਸ ਟੈਂਪਲ ਦੇ ਵਿੱਚ ਬਾਹਰਲਾ ਫੂਡ ਨਹੀਂ ਤੁਸੀਂ ਲਿਆ ਸਕਦੇ ਤੇ ਅੰਦਰ ਇੱਕ ਛੋਟਾ ਜਿਹਾ ਰੈਸਟੋਰੈਂਟ ਬਣਿਆ ਹੋਇਆ, ਤੁਸੀਂ ਉੱਥੇ ਫੂਡ ਲੈ ਸਕਦੇ ਆ। ਤੇ ਬਾਹਰਲਾ ਫੂਡ ਬਿਲਕੁਲ ਵੀ ਅਲਾਉ ਨਹੀਂ ਹੈਗਾ ਅੰਦਰ, because ਬਹੁਤ ਹੀ ਜ਼ਿਆਦਾ ਲਗਜ਼ਰੀ ਸਪੇਸ ਹੈ ਤੇ ਉਹ ਚਾਹੁੰਦੇ ਨਹੀਂ ਵੀ ਆ ਕੇ ਤੁਸੀਂ ਆਪਣਾ ਫੂਡ ਲੈ ਕੇ ਆਓ ਤੇ ਇੱਥੇ ਗੰਦ ਪਾਓ। ਤੇ ਬਹੁਤ ਵਧੀਆ ਚੀਜ਼ ਹੈ। ਇੱਥੇ ਇੱਕ ਬੁੱਧਿਸਟ ਸਕੂਲ ਵੀ ਹੈ, ਜਿਹਨੂੰ ਕਾਲਜ ਕਿਹਾ ਜਾਂਦਾ ਹੈ, ਤੇ ਉਹਨੂੰ ਉੱਥੇ 1 ਘੰਟੇ ਦੀ ਕਲਾਸਿਸ ਵੀ ਦਿੱਤੀਆਂ ਜਾਂਦੀਆਂ ਜਿਨ੍ਹਾਂ ਨੇ ਚਾਈਨੀਜ਼ ਲੈਂਗੁਏਜ ਸਿੱਖਣੀ ਹੈ। ਤੇ ਤੁਸੀਂ ਆਓਗੇ, ਤੁਸੀਂ ਆਪੇ ਹੀ ਦੇਖੋਗੇ, ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ ਵੀਡੀਓ ਦੇ ਵਿੱਚ ਬਾਰ-ਬਾਰ ਵੀ ਬਹੁਤ ਸੋਹਣਾ, ਬਹੁਤ ਸੋਹਣਾ। ਸਾਡੇ ਤੋਂ ਤਾਂ ਅੱਜ ਵਰਡਸ ਹੀ ਖਤਮ ਹੋ ਚੁੱਕੇ ਆ ਸਾਡੇ ਕੋਲ ਅੱਜ, ਕਿਉਂਕਿ ਇੰਨੀ ਜ਼ਿਆਦਾ ਸੋਹਣੀ ਚੀਜ਼ ਹੈ। ਇਵਨ ਕਿ ਜਿੱਥੇ ਜਿੱਥੇ ਵੀ ਜਾ ਰਹੇ ਹਾਂ, ਬਹੁਤ
ਵਰਡ ਮੈਂ ਦੇ ਦਿੰਦਾ, ਤੁਸੀਂ ਬੋਲ ਲਓ।
ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਹੈ ਬਸ, ਇਨ ਦਾ ਕਨਕਲੂਜਨ। ਸੋ ਇਹ ਸੀ ਅੱਜ ਸਾਡਾ ਵਲੌਗ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹ ਜਗ੍ਹਾ ਕਿੰਨੀ ਕੁ ਪਸੰਦ ਆਈ। ਸਾਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਸੀਗਾ, I don't have any word right now, ਤੇ ਮੇਰੇ ਕੋਲ ਐਕਸਪਲੇਨ ਕਰਨ ਲਈ ਕੁਝ ਹੈ ਹੀ ਨਹੀਂ। ਖੁਦ ਆ ਕੇ ਇੱਥੇ ਵਿਜ਼ਿਟ ਕਰੋ ਤਾਂ ਤੁਸੀਂ ਆਪ ਦੇਖੋਗੇ ਵੀ ਸੱਚੀ 'ਚ ਦੁਨੀਆ ਤੋਂ ਅਲੱਗ ਹੀ ਇਹ ਚੀਜ਼ ਹੈਗੀ ਹੈ। ਇੱਥੇ ਦੁਨੀਆ ਤੋਂ ਅਲੱਗ ਹੀ ਪਲੇਸ ਬਣੀ ਹੋਈ ਹੈ। ਤੇ ਮੈਂ ਤਾਂ ਬਸ ਇਹੀ ਕਹੂੰਗੀ ਕਿ ਜਲਦੀ ਜਲਦੀ ਆਓ ਗਰਮੀਆਂ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੇ ਇੰਜੋਏ ਕਰੋ ਇਸ ਪਲੇਸ ਨੂੰ। ਤੇ ਹਾਂ, ਜੇ ਤੁਸੀਂ ਮੈਡੀਟੇਸ਼ਨ ਕਰਨਾ ਚਾਹੁੰਦੇ ਹੋ ਆ ਕੇ ਇਕੱਲੇ, ਤੇ ਐਂ ਲੱਗਦਾ ਜਿਵੇਂ ਤੁਸੀਂ ਤਿੱਬਤ ਦੀਆਂ ਪਹਾੜੀਆਂ ਤੇ ਬੈਠੇ ਹੋ, ਨੇਪਾਲ 'ਚ ਆਏ ਹੋਏ ਹੋ, ਹਨਾ। ਤੁਸੀਂ ਬਿਲਡਿੰਗਸ ਦੇਖੋ, ਉਵੇਂ ਹੀ ਬਣੀਆਂ ਹੋਈਆਂ ਪਿੱਛੇ। ਤੇ ਆਓ ਜਲਦੀ ਜਲਦੀ ਤੇ ਇਸ ਜਗ੍ਹਾ ਨੂੰ ਵਿਜ਼ਿਟ ਕਰਕੇ ਜਾਓ। ਤੇ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਨੈਕਸਟ ਵੀਡੀਓ ਦੇ ਵਿੱਚ। Till then, bye.